ਸਮੱਸਿਆ ਕੀ ਸੀ ਜਦੋਂ ਮੇਰੇ ਕੋਲ ਆਏ ਹੋ?
ਮੈਨੂੰ ਇੱਕ ਤਾਂ ਟੈਨਸ਼ਨ ਜ਼ਿਆਦਾ ਸੀ, ਦੌਰੇ ਪੈਂਦੇ ਸੀਗੇ ਹਫ਼ਤੇ 'ਚ ਦੋ ਦੋ ਤਿੰਨ ਤਿੰਨ ਵਾਰੀ।
ਜੀ।
ਹੁਣ ਮੈਂ ਬਿਲਕੁਲ ਠੀਕ ਆ, ਮੈਨੂੰ ਨੀਂਦ ਵੀ ਵਧੀਆ ਆ ਰਹੀ ਹੈ ਪ੍ਰੋਪਰ।
ਹੁਣ ਨੀਂਦ ਦੀ ਕੋਈ ਦਵਾਈ ਵਰਤੀ ਹੈ?
ਨਹੀਂ, ਮੈਨੂੰ ਹਫ਼ਤਾ ਹੋ ਗਿਆ, ਮੈਂ ਬਿਲਕੁਲ ਛੱਡੀ ਹੋਈ ਹੈ ਦਵਾਈ।
ਕਿੰਨੇ ਦਿਨਾਂ 'ਚ ਠੀਕ ਹੋਏ ਨੇ?
ਇਹ ਅਹ, ਕਿੰਨੇ ਦਿਨ ਹੋ ਗਏ?
ਮੈਨੂੰ ਅੱਜ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ ਹੋ ਗਿਆ, ਪਰ ਨੀਂਦ ਇਹਨਾਂ ਨੂੰ ਦੂਜੇ ਦਿਨ ਹੀ ਆ ਗਈ ਸੀ, ਕਿਉਂਕਿ ਮੈਂ ਪ੍ਰੋਪਰ ਲਿਖਦਾ ਰਹਿਣਾ ਸਾਰੀ ਕਲਾਸ।
ਹਾਂਜੀ, ਹਾਂਜੀ।
ਨੀਂਦ ਦੂਜੇ ਦਿਨ ਆ ਗਈ ਸੀ, ਠੀਕ?
ਹਾਂਜੀ।
ਅਵਚੇਤਨ ਮਨ ਦੇ ਵਿੱਚ ਪਾਵਰ ਨੱਬੇ ਪਰਸੈਂਟ ਹੈ। ਕੋਈ ਵੀ ਨਸ਼ਾ ਹੈ, ਉਹ ਅਵਚੇਤਨ ਮਨ ਦੇ ਵਿੱਚ, ਜਾਂ ਡਿਪਰੈਸ਼ਨ ਹੈ ਜਾਂ ਕੋਈ ਡਰ ਹੈ, ਕਿਸੇ ਨੂੰ ਉਚਾਈ ਤੋਂ ਡਰ ਲੱਗਦਾ ਹੈ, ਕਿਸੇ ਨੂੰ ਅੱਗ ਤੋਂ, ਪਾਣੀ ਤੋਂ, ਸੱਪ ਤੋਂ। ਜਿਹੜੇ ਇਸ ਦੇ ਮਾਹਰ ਬੰਦੇ ਨੇ, ਉਹ ਤਾਂ ਜਿਹੜੇ ਬਹੁਤ ਸਿਰੇ ਤੇ ਪਹੁੰਚੇ, ਉਹ ਤਾਂ ਇੱਥੋਂ ਤੱਕ ਕਹਿੰਦੇ ਆ, ਸਾਰਾ ਲਿਖਤੀ ਪੜਤੀ ਸਭ ਕੁਝ ਨੈੱਟ ਤੇ ਵੀ ਪਿਆ ਹੈ, ਕਿ ਲੋਕਾਂ ਨੇ ਅਵਚੇਤਨ ਮਨ ਦੀ ਠੀਕ ਵਰਤੋਂ ਕਰਕੇ ਟੁੱਟੀਆਂ ਹੱਡੀਆਂ ਤੱਕ ਜੋੜ ਲਈਆਂ। ਦਸ ਦਸ ਗੋਲੀਆਂ ਲੈ ਕੇ ਜਿਹੜੇ ਸੌਂਦੇ ਸੀ, ਬਿਨਾਂ ਗੋਲੀ ਤੋਂ ਸੌਂ ਗਏ। ਡੇਢ ਡੇਢ ਘੰਟਾ ਬੇਹੋਸ਼ ਰਹਿਣ ਵਾਲੀਆਂ ਬੀਬੀਆਂ ਬਿਲਕੁਲ ਠੀਕ ਹੋ ਗਈਆਂ। ਬਾਹਠ ਸਾਲ ਦਾ ਬਜ਼ੁਰਗ ਹੈ, ਜਿਹਨੂੰ ਮੈਂ ਕਿਹਾ, ਬਾਪੂ ਇਸ ਉਮਰ 'ਚ ਤੂੰ ਰਹਿਣ ਦੇ, ਸਾਡੇ ਕੋਲ ਪੰਗਾ ਨਾ ਲੈ ਅਫੀਮ ਛੱਡਣ ਦਾ, ਪਰ ਇੱਕ ਸਿਟਿੰਗ 'ਚ ਛੱਡ ਗਿਆ। ਉਹਦੀ ਇੱਛਾ ਸ਼ਕਤੀ ਵੀ ਬਹੁਤ ਜ਼ਿਆਦਾ ਸੀਗੀ।
ਕਿੰਨੇ ਕੁ ਦਿਨਾਂ 'ਚ ਮਤਲਬ ਕੋਈ ਦਵਾਈ ਖਵਾਉਂਦੇ ਹੋ ਤੁਸੀਂ ਮਰੀਜ਼?
ਅਸੀਂ ਇੱਕ ਤੋਂ ਲੈ ਕੇ ਸੱਤ ਦਿਨ ਦਾ ਟਾਈਮ ਲੈਂਦੇ ਹਾਂ। ਕੋਈ ਇੱਕ 'ਚ ਠੀਕ ਹੋਵੇ, ਦੋ 'ਚ ਹੋਵੇ, ਕੋਈ ਸੱਤ ਦਿਨ ਲੱਗਣ।
ਨਹੀਂ, ਕੀ ਕਰਵਾਉਂਦੇ ਹੋ?
ਬਿਨਾਂ ਬਿਨਾਂ ਦਵਾਈ ਤੋਂ ਅਸੀਂ ਉਹਨਾਂ ਨੂੰ ਪ੍ਰੋਪਰ ਉਹਨਾਂ ਦੇ ਅਸਲ 'ਚ ਸਬਕੌਂਸ਼ੀਅਸ ਮਾਈਂਡ ਤੱਕ ਅਸੀਂ ਪਹੁੰਚ ਕਰਨੀ ਹੁੰਦੀ ਹੈ, ਕਿਉਂਕਿ ਮੈਂ ਉਹਨਾਂ ਦੀਆਂ ਪ੍ਰੋਪਰ ਕਲਾਸਾਂ ਲਾਉਂਦੇ ਹਾਂ, ਉਹਨਾਂ ਨੂੰ ਗੱਲ ਸਮਝਾਉਂਦੇ ਹਾਂ।
ਮਤਲਬ ਕਲਾਸਾਂ ਲਾਉਂਦੇ ਹੋ।
ਪਹਿਲਾਂ ਉਹਨਾਂ ਦੇ ਕੌਂਸ਼ੀਅਸ ਮਾਈਂਡ ਨਾਲ ਗੱਲਾਂ ਕਰਦੇ ਹਾਂ, ਫਿਰ ਸਬਕੌਂਸ਼ੀਅਸ ਤੱਕ ਪਹੁੰਚ ਕਰਦੇ ਹਾਂ ਤੇ ਫਿਰ ਉਹ ਠੀਕ ਹੋ ਜਾਂਦੇ ਨੇ। ਮਨੁੱਖ ਜਿਹੜਾ ਸਾਰਾ ਦਿਨ ਸੋਚਦਾ ਰਹਿੰਦਾ, ਉਹੀ ਉਹ ਅਸਲ ਵਿੱਚ ਬਣ ਜਾਂਦਾ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਅੱਜ ਇੱਕ ਅਹਿਮ ਸ਼ਖਸੀਅਤ ਨਾਲ ਆਪਾਂ ਗੱਲਬਾਤ ਕਰਾਂਗੇ। ਦਰਸ਼ਕੋ, ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਾਂਗੇ ਕਿ ਅੱਜ ਦੇ ਯੁੱਗ ਦੇ ਅੰਦਰ ਕਿਵੇਂ ਜਿਹੜਾ ਹੈਗਾ, ਜਿਹੜਾ ਸਾਡਾ ਇੱਕ ਅਵਚੇਤਨ ਮਨ ਹੈ, ਸਬਕੌਂਸ਼ੀਅਸ ਮਾਈਂਡ ਵੀ ਜਿਹਨੂੰ ਕਹਿ ਦਿੰਦੇ ਹਾਂ, ਉਸ ਦੇ ਨਾਲ ਕਿਵੇਂ ਵੱਡੀ ਤੋਂ ਵੱਡੀ ਬਿਮਾਰੀ ਦੇ ਉੱਤੇ ਵੀ ਕਾਬੂ ਪਾਇਆ ਜਾ ਸਕਦਾ। ਭਾਵੇਂ ਕਿ ਮਾਈਗ੍ਰੇਨ ਦੀ ਗੱਲ ਕਰੀਏ ਜਾਂ ਜਿਵੇਂ ਚਿੱਟਾ ਲੈ ਰਹੇ ਨੇ, ਨਸ਼ੇ ਦੀ ਲਤ ਨੂੰ, ਜਿਵੇਂ ਕਰੋੜਾਂ ਰੁਪਿਆ ਦਾ ਬਹੁਤ ਸਾਰੇ ਜਿਹੜੇ ਨੌਜਵਾਨ ਇਹ ਨਸ਼ਾ ਖਾ ਚੁੱਕੇ ਨੇ ਅਤੇ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਸੰਭਵ ਹੈ। ਇੱਕ ਪੜ੍ਹਾਈ ਜਿਹੜੀ ਕੀਤੀ ਗਈ ਹੈ ਭਾਈ ਹਰਜਿੰਦਰ ਸਿੰਘ ਜੀ ਮਾਝੀ ਦੁਆਰਾ, ਉਸ ਪੜ੍ਹਾਈ ਦੇ ਨਾਲ ਕਿਵੇਂ ਸਰਬੱਤ ਦੇ ਭਲੇ ਦੇ ਕਾਰਜ ਕੀਤੇ ਜਾ ਰਹੇ ਨੇ, ਲੋਕਾਂ ਨੂੰ ਨਵੀਂ ਜ਼ਿੰਦਗੀ ਦਿੱਤੀ ਜਾ ਰਹੀ ਹੈ, ਇਹਨਾਂ ਨਾਲ ਵਿਸ਼ੇਸ਼ ਗੱਲਬਾਤ ਕਰਾਂਗੇ। ਭਾਈ ਸਾਹਿਬ, ਸਭ ਤੋਂ ਪਹਿਲਾਂ D five channel Punjabi 'ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ। ਮੇਰੇ ਵੱਲੋਂ D five ਦੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਜਿਹੜੀ ਇਹ ਹੁਣੇ ਆਪਾਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਗ੍ਰਾਮ ਕੋਈ ਦੋ ਗ੍ਰਾਮ ਜਿਹੜਾ ਚਿੱਟਾ ਲੈ ਰਿਹਾ ਸੀ, ਉਹ ਤਿੰਨ ਤਿੰਨ ਚਾਰ ਚਾਰ ਦਿਨਾਂ ਦੇ ਵਿੱਚ ਚਿੱਟਾ ਛੱਡ ਕੇ ਜਿਹੜਾ ਕਰੋੜਾਂ ਰੁਪਇਆ ਲਾ ਕੇ ਲੋਕਾਂ ਨੇ ਆਪਦੇ ਘਰ ਬਰਬਾਦ ਕਰਤੇ।
ਅਤੇ ਉਹ ਨੌਜਵਾਨ ਚਿੱਟਾ ਛੱਡ ਗਏ, ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਠੀਕ ਹੋਈਆਂ ਨੇ। ਅਸੀਂ ਬਹੁਤ ਸਾਰੇ ਮਰੀਜ਼ਾਂ ਨੂੰ ਮਿਲਿਆ ਜਿਨ੍ਹਾਂ ਨੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਿਹਾ ਸਾਡੀ ਹੋਈ ਹੈ।
ਜੀ।
ਅਤੇ ਇਹ ਕਿਸ ਤਰ੍ਹਾਂ ਸੰਭਵ ਹੈ ਅੱਜ ਦੇ ਦੌਰ ਦੇ ਅੰਦਰ, ਜਦੋਂ ਬਹੁਤ ਸਾਰੀਆਂ ਸਰਕਾਰਾਂ ਇਸ ਨਸ਼ੇ ਦੇ ਮੁੱਦੇ 'ਤੇ ਬਣੀਆਂ, ਪਰੰਤੂ ਉਹ ਵੀ ਸਰਕਾਰਾਂ ਫੇਲ ਸਾਬਤ ਹੋਈਆਂ ਨੇ, ਪਰੰਤੂ ਇਹ ਕਿਹੜੀ ਪੜ੍ਹਾਈ ਹੈ ਜਿਹਦੇ ਨਾਲ ਤੁਸੀਂ ਅਸੰਭਵ ਨੂੰ ਸੰਭਵ ਕਰ ਵਿਖਾਇਆ?
ਦੇਖੋ, ਸਭ ਤੋਂ ਪਹਿਲੀ ਗੱਲ ਕਿ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਸੌ ਪਰਸੈਂਟ ਭਰੋਸਾ ਰੱਖਦਾ।
ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਨਾਲ ਹੀ ਮੈਂ ਜਿਉਂ ਰਿਹਾ। ਦੋ ਹਜ਼ਾਰ ਪੰਦਰਾਂ 'ਚ ਮੇਰੀ ਤਾਂ ਮੌਤ ਹੋ ਜਾਣੀ ਸੀ। ਮੈਨੂੰ ਮੈਂ ਸਮਝਦਾ ਕਿ ਇੱਕ ਮਾਂ ਨੇ ਜਨਮ ਦਿੱਤਾ ਉਹ ਉੱਨੀ ਸੌ ਅਠਾਸੀ 'ਚ, ਅਤੇ ਦੋ ਹਜ਼ਾਰ ਪੰਦਰਾਂ 'ਚ ਮੈਨੂੰ ਦੁਬਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਜਨਮ ਦਿੱਤਾ। ਅਤੇ ਉਸ ਤੋਂ ਬਾਅਦ ਇਹ ਮੈਂ ਜਿਹੜਾ ਜਦੋਂ ਗੁਰਬਾਣੀ ਦੇ ਵਿੱਚ ਅਸੀਂ ਦੇਖਦੇ ਹਾਂ, ਉਹਦੇ 'ਚ ਮਨ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਹੋਇਆ ਹੈ। ਮੰਮ ਜਿਵੇਂ ਕਬੀਰ ਸਾਹਿਬ ਕਹਿੰਦੇ ਨੇ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹੈ ਕਬੀਰਾ, ਮਨ ਸਾ ਮਿਲਿਆ ਨਾ ਕੋਏ, ਇਹ ਮਨ ਸਕਤੀ ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਮਨ ਦੀ ਬਹੁਤ ਜ਼ਿਆਦਾ ਗੱਲ ਹੈਗੀ ਆ। ਤਾਂ ਅਸੀਂ ਜਦੋਂ ਮਨ ਸੰਬੰਧੀ ਜਾਣਦੇ ਹਾਂ, ਮਨ ਦੇ ਅਸੀਂ ਸਬਕੌਂਸ਼ੀਅਸ ਮਾਈਂਡ, ਅਵਚੇਤਨ ਮਨ ਦੀ ਗੱਲ ਕਰ ਰਹੇ ਹਾਂ ਅੱਜ। ਇੱਕ ਸਾਡਾ ਸੁਚੇਤ ਮਨ ਹੈ ਜਿਹਦੇ ਵਿੱਚ ਪਾਵਰ ਸਿਰਫ ਦਸ ਪਰਸੈਂਟ ਹੈ, ਅਵਚੇਤਨ ਮਨ ਦੇ ਵਿੱਚ ਪਾਵਰ ਨੱਬੇ ਪਰਸੈਂਟ ਹੈ। ਕੋਈ ਵੀ ਨਸ਼ਾ ਹੈ ਉਹ ਅਵਚੇਤਨ ਮਨ ਦੇ ਵਿੱਚ ਜਾਂ ਡਿਪਰੈਸ਼ਨ ਹੈ ਜਾਂ ਕੋਈ ਡਰ ਹੈ, ਕਿਸੇ ਨੂੰ ਉਚਾਈ ਤੋਂ ਡਰ ਲੱਗਦਾ, ਕਿਸੇ ਨੂੰ ਅੱਗ ਤੋਂ, ਪਾਣੀ ਤੋਂ, ਸੱਪ ਤੋਂ, ਕੁੱਤੇ ਤੋਂ, ਕਿਸੇ ਵੀ ਚੀਜ਼ ਤੋਂ, ਇਸ ਤਰ੍ਹਾਂ ਦੇ ਡਰ ਇਹ ਸਾਰੇ ਅਵਚੇਤਨ ਮਨ ਦੇ ਵਿੱਚ ਸੇਵ ਹੋਏ ਹੁੰਦੇ ਨੇ, ਜਿੱਥੇ ਅਸੀਂ ਪਹੁੰਚ ਕਰਕੇ ਉੱਥੋਂ ਉਹਦਾ ਉਹ ਡਰ ਜਾਂ ਨਸ਼ਾ, ਕੋਈ ਬੁਰੀ ਆਦਤ ਹਟਾ ਸਕਦੇ ਹਾਂ। ਇਹ ਇਸ ਤਰੀਕੇ ਨਾਲ ਪੂਰੇ ਵਿਸ਼ਵ ਦੇ ਵਿੱਚ ਬਹੁਤ ਸਾਰੇ ਚੰਗੇ ਮਨੋਵਿਗਿਆਨਕ ਲੋਕ ਬਹੁਤ ਇਹਦੇ 'ਤੇ ਕੰਮ ਕਰ ਰਹੇ ਨੇ, ਵਰਲਡ ਵਾਈਡ ਇਹ ਗੱਲ ਚੱਲ ਰਹੀ ਹੈ। ਪੰਜਾਬ ਦੇ ਵਿੱਚ ਥੋੜ੍ਹੀ ਘੱਟ ਹੋਣ ਕਰਕੇ ਲੋਕਾਂ ਨੂੰ ਨਵੀਂ ਲੱਗਦੀ ਹੈ, ਵੈਸੇ ਗੱਲ ਕੋਈ ਨਵੀਂ ਨਹੀਂ, ਅਤੇ ਬਹੁਤ ਇਹ 'ਤੇ ਸੋਹਣੇ ਰਿਜ਼ਲਟ ਆ ਰਹੇ ਨੇ ਜੀ, ਤੁਸੀਂ ਦੇਖੇ ਵੀ ਨੇ ਜੀ।
ਨਹੀਂ, ਇਹਦੇ ਨਾਲ ਕਿਹੜੀਆਂ ਕਿਹੜੀਆਂ ਬਿਮਾਰੀਆਂ ਜਾਂ ਕਹਿ ਲਈਏ ਜਾਂ ਕਿਸ ਕਿਹੜੀ ਕਿਹੜੀ ਜਿਹੜੀ ਮਰਜ਼ ਨੂੰ ਜਿਹੜਾ ਹੈਗਾ ਠੀਕ ਕੀਤਾ ਜਾ ਸਕਦਾ, ਜਾਂ ਕਿਹੜੀਆਂ ਨੈਗੇਟਿਵਿਟੀਆਂ ਨੇ ਇਹਨੂੰ ਭਜਾਇਆ ਜਾ ਸਕਦਾ, ਪੋਜ਼ੀਟਿਵ ਜਿਹੜੇ ਪੱਖ ਨੇ ਇਹਦੇ?
ਦੇਖੋ, ਜਿਹੜੇ ਇਸ ਦੇ ਮਾਹਰ ਬੰਦੇ ਨੇ, ਉਹ ਤਾਂ ਜਿਹੜੇ ਬਹੁਤ ਸਿਰੇ 'ਤੇ ਪਹੁੰਚੇ, ਉਹ ਤਾਂ ਇੱਥੋਂ ਤੱਕ ਕਹਿੰਦੇ ਆ, ਸਾਰਾ ਲਿਖਤੀ ਪੜਤੀ ਸਭ ਕੁਛ ਨੈੱਟ 'ਤੇ ਵੀ ਪਿਆ ਕਿ ਲੋਕਾਂ ਨੇ ਅਵਚੇਤਨ ਮਨ ਦੀ ਠੀਕ ਵਰਤੋਂ ਕਰਕੇ ਟੁੱਟੀਆਂ ਹੱਡੀਆਂ ਤੱਕ ਜੋੜ ਲਈਆਂ। ਪਰ ਸਾਡਾ ਜਿਹੜਾ ਪ੍ਰੈਕਟੀਕਲ ਤਜਰਬਾ ਹੈ, ਉਹਦੇ ਵਿੱਚ ਅਸੀਂ ਡਿਪਰੈਸ਼ਨ ਵਾਲੇ ਬੰਦੇ ਬਿਲਕੁਲ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੋਏ ਨੇ। ਦਸ ਦਸ ਗੋਲੀਆਂ ਲੈ ਕੇ ਜਿਹੜੇ ਸੌਂਦੇ ਸੀ, ਬਿਨਾਂ ਗੋਲੀ ਤੋਂ ਸੌਂ ਗਏ। ਡੇਢ ਡੇਢ ਘੰਟਾ ਬੇਹੋਸ਼ ਰਹਿਣ ਵਾਲੀਆਂ ਬੀਬੀਆਂ ਬਿਲਕੁਲ ਠੀਕ ਹੋ ਗਈਆਂ। ਇੱਦਾਂ ਦੀਆਂ ਬਹੁਤ ਸਾਰੀਆਂ, ਨਸ਼ੇ ਠੀਕ ਹੋ ਗਏ, ਚਿੱਟਾ ਠੀਕ ਹੋ ਗਿਆ, ਚਿੱਟਾ, ਸ਼ਰਾਬ, ਸਭ ਕੁਛ ਜੇ ਬੰਦੇ ਦੀ ਇੱਛਾ ਹੈ।
ਨਹੀਂ, ਚਿੱਟਾ ਚਿੱਟਾ ਅੱਜ ਕੱਲ੍ਹ ਬਹੁਤ ਵੱਡਾ ਇਸ਼ੂ ਹੈ।
ਪਹਿਲੀ ਮੁ- ਮੁੱਦਾ ਹੈ ਥੂਈ ਸਾਹਿਬ ਇੱਛਾ ਦਾ। ਸੁਕਰਾਤ ਨੇ ਸੁਕਰਾਤ ਨੂੰ ਸੁਕਰਾਤ ਇੱਕ ਬਹੁਤ ਵੱਡਾ ਫਿਲੋਸਫਰ ਹੈ, ਉਹਨੂੰ ਇੱਕ ਨੌਜਵਾਨ ਨੇ ਪੁੱਛਿਆ ਕਿ ਮੈਨੂੰ ਬੁੱਧੀ ਚਾਹੀਦੀ ਹੈ। ਸੁਕਰਾਤ ਨੇ ਕਿਹਾ ਕਿ ਚੱਲ ਆ ਜਾ, ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਬੁੱਧੀ ਦਿੰਦਾ। ਜਦੋਂ ਸੁਕਰਾਤ ਉਸ ਨੌਜਵਾਨ ਨੂੰ ਲੈ ਕੇ ਚਲਾ ਗਿਆ ਨਦੀ ਦੇ ਨੇੜੇ। ਉਹਨੇ ਉਹਦੀ ਗਰਦਨ ਫੜੀ ਅਤੇ ਉਹਨੂੰ ਉਹਦਾ ਮੂੰਹ ਨਦੀ ਦੇ ਵਿੱਚ ਡੁਬੋਤਾ। ਜਦੋਂ ਨਦੀ ਦੇ ਵਿੱਚ ਮੂੰਹ ਡੁਬੋਤਾ, ਸਾਹ ਨਾ ਆਇਆ, ਔਖਾ ਜਿਹਾ ਹੋਣ ਲੱਗ ਗਿਆ ਖਾਸਾ, ਤਾਂ ਫਿਰ ਸੁਕਰਾਤ ਨੇ ਉਹਦਾ ਮੂੰਹ ਬਾਹਰ ਕੱਢ ਦਿੱਤਾ, ਥੋੜ੍ਹੇ ਜਿਹੇ ਸਾਹ ਜਿਹੇ ਲਏ, ਬਿਲਕੁਲ ਠੀਕ ਹੋ ਗਿਆ। ਜਦੋਂ ਉਹ ਬੰਦਾ, ਸੁਕਰਾਤ ਨੇ ਪੁੱਛਿਆ ਕਿ ਜਦੋਂ ਮੈਂ ਤੇਰਾ ਮੂੰਹ ਪਾਣੀ ਵਿੱਚ ਡੁਬੋ ਦਿੱਤਾ ਸੀ ਤਾਂ ਤੈਨੂੰ ਚਾਹੀਦਾ ਕੀ ਸੀ, ਇੱਛਾ ਕੀ ਸੀ? ਉਹ ਕਹਿੰਦਾ ਮੈਨੂੰ ਇੱਛਾ ਸੀ ਹਵਾ ਦੀ, ਮੈਨੂੰ ਤਾਂ ਹਵਾ ਦੀ ਇੱਛਾ ਸੀ। ਤਾਂ ਸੁਕਰਾਤ ਨੇ ਕਿਹਾ ਕਿ ਜਦੋਂ ਮੈਂ ਤੇਰਾ ਮੂੰਹ ਪਾਣੀ 'ਚ ਡੁਬੋਇਆ ਸੀ, ਜਿੰਨੀ ਇੱਛਾ ਤੈਨੂੰ ਉਦੋਂ ਹਵਾ ਦੀ ਸੀ, ਜਿਸ ਦਿਨ ਓਨੀ ਇੱਛਾ ਬੁੱਧੀ ਦੀ ਤੇਰੇ ਅੰਦਰ ਪੈਦਾ ਹੋ ਗਈ, ਤੂੰ ਉਸੇ ਦਿਨ ਜਿਹੜਾ ਹੈ ਤੈਨੂੰ ਬੁੱਧੀ ਆ ਜਾਣੀ ਹੈ। ਮੈਂ ਕਹਿੰਦਾ ਕਿ ਪਹਿਲੀ ਇੱਛਾ ਹੋਣੀ ਚਾਹੀਦੀ ਹੈ ਨਸ਼ਾ ਛੱਡਣ ਦੀ। ਸਾਡੇ ਕੋਲ ਉਹ ਰਿਜ਼ਲਟ ਨੇ, ਬਾਹਠ ਸਾਲ ਦਾ ਬਜ਼ੁਰਗ ਹੈ ਜਿਹਨੂੰ ਮੈਂ ਕਿਹਾ ਬਾਪੂ ਇਸ ਉਮਰ 'ਚ ਤੂੰ ਰਹਿਣ ਦੇ, ਸਾਡੇ ਕੋਲ ਪੰਗਾ ਨਾ ਲੈ ਅਫੀਮ ਛੱਡਣ ਦਾ, ਪਰ ਇੱਕ ਸਿਟਿੰਗ 'ਚ ਛੱਡ ਗਿਆ। ਉਹਦੀ ਇੱਛਾ ਸ਼ਕਤੀ ਵੀ ਬਹੁਤ ਜ਼ਿਆਦਾ ਸੀਗੀ। ਤਾਂ ਮੁੱਦਾ ਹੈ ਇੱਛਾ ਸ਼ਕਤੀ ਦਾ।
ਹੋਰ ਕਿਹੜੇ ਮਰੀਜ਼ ਹੁਣ ਤੱਕ ਠੀਕ ਹੋਏ ਨੇ? ਹੁਣ ਤੱਕ
ਹਾਂਜੀ, ਹੋਰ ਵੀ ਬਹੁਤ ਸਾਰੇ ਨੇ, ਜਿਵੇਂ ਇੱਕ ਬੰਦਾ ਸੀ, ਉਹਨੂੰ ਦੋ ਦੋ ਬੰਦੇ ਦਿਖਦੇ ਸੀਗੇ, ਇੱਦਾਂ ਦੇ ਹੋਰ ਵੀ। ਮਤਲਬ
ਨਹੀਂ, ਚਿੱਟਾ ਵੱਧ ਤੋਂ ਵੱਧ ਕਿੰਨਾ ਚਿੱਟਾ ਖਾਣ ਵਾਲੇ ਠੀਕ ਹੋਏ?
ਚਿੱਟਾ ਤਾਂ ਜੀ ਸਾਡੇ ਕੋਲ ਆਏ ਨੇ ਪੰਜਾਹ ਲੱਖ ਤੋਂ ਲੈ ਕੇ ਚਾਰ ਕਰੋੜ ਤੱਕ ਦਾ ਚਿੱਟਾ ਖਾਣ ਵਾਲਾ ਮੁੰਡਾ ਵੀ ਠੀਕ ਹੋਇਆ। ਜਾਣੀ ਜੇ ਉੱਦਾਂ ਰੋਜ਼ਾਨਾ ਕਹੀਏ ਅੱਧੇ ਗ੍ਰਾਮ ਤੋਂ ਲੈ ਕੇ ਹਾਈਐਸਟ ਸਾਡੇ ਕੋਲ ਆਇਆ ਸੱਤ ਗ੍ਰਾਮ ਚਿੱਟੇ ਵਾਲਾ, ਉਹ ਪੰਨੀ 'ਤੇ ਲਾਉਂਦਾ ਸੀ ਡੇਲੀ।
ਮਤਲਬ ਪੰਜ ਡੇਲੀ ਜੀ।
ਤਾਂ ਮਤਲਬ ਕਈ ਟੀਕਿਆਂ ਵਾਲੇ ਨੇ, ਟੀਕੇ ਵੀ ਲਾਉਂਦੇ ਨੇ, ਅੱਧਾ ਗ੍ਰਾਮ ਲਾਉਂਦੇ ਨੇ ਜ਼ਿਆਦਾਤਰ ਨੌਜਵਾਨ, ਇੱਕ ਗ੍ਰਾਮ ਲਾਉਂਦੇ ਨੇ ਅਤੇ ਕੋਈ ਕੋਈ ਹੁੰਦਾ ਦੋ ਗ੍ਰਾਮ ਤੱਕ ਪਹੁੰਚਿਆ ਹੋਇਆ, ਤਿੰਨ ਚਾਰ ਤੱਕ ਵੀ ਪਹੁੰਚਿਆ ਹੁੰਦਾ। ਇੱਕ ਸੱਤ ਵਾਲਾ ਵੀ ਆਇਆ ਹਾਈਐਸਟ, ਉਹ ਵੀ ਠੀਕ ਹੋ ਗਿਆ। ਉਹ ਤੋਂ ਬਿਨਾਂ ਬਾਕੀ ਵੀ ਬਹੁਤ ਸਾਰੇ ਠੀਕ ਨੇ। ਬਾਕੀ ਅਸੀਂ ਸਾਰੇ ਪੇਸ਼ੈਂਟਾਂ ਨੂੰ ਇਹ ਕਹਿੰਦੇ ਹਾਂ ਕਿ ਉਹ ਇਮਾਨਦਾਰੀ ਨਾਲ ਸਾਨੂੰ ਸੱਚ ਦੱਸਣ, ਅਤੇ ਇੱਕ ਦੋ ਪਰਸੈਂਟ ਬੰਦੇ ਸਾਡੇ ਕੋਲ ਝੂਠ ਜਿਹੜੇ ਬੋਲ ਜਾਂਦੇ ਨੇ, ਉਹ ਰਹਿ ਵੀ ਜਾਂਦੇ ਨੇ।
ਡਿਪਰੈਸ਼ਨ ਵਾਲੇ ਕਿੰਨੇ ਕੁ?
ਡਿਪਰੈਸ਼ਨ ਵਾਲੀ ਟੋਟਲ ਜੋੜ ਲਾ ਕੇ ਸਾਡੇ ਕੋਲ ਹੁਣ ਦੋ ਸੌ ਢਾਈ ਸੌ ਦਾ ਅੰਕੜਾ ਚੱਲ ਰਿਹਾ, ਪਰ ਦਸ ਵੀਹ 'ਤੇ ਕੰਮ ਚੱਲ ਰਿਹਾ ਜੀ। ਦੋ ਸੌ ਪਲੱਸ ਸਾਡਾ ਠੀਕ ਹੈ।
ਨਹੀਂ, ਕਿੰਨੇ ਕੁ ਦਿਨਾਂ 'ਚ ਮਤਲਬ ਕੋਈ ਦਵਾਈ ਖਵਾਉਂਦੇ ਹੋ ਤੁਸੀਂ ਮਰੀਜ਼?
ਅਸੀਂ ਇੱਕ ਤੋਂ ਲੈ ਕੇ ਸੱਤ ਦਿਨ ਦਾ ਟਾਈਮ ਲੈਂਦੇ ਹਾਂ, ਕੋਈ ਇੱਕ 'ਚ ਠੀਕ ਹੋਵੇ, ਦੋ 'ਚ ਹੋਵੇ, ਕੋਈ ਸੱਤ ਦਿਨ ਲੱਗਣ।
ਨਹੀਂ, ਕੀ ਕਰਵਾਉਂਦੇ ਹੋ?
ਬਿਨਾਂ ਬਿਨਾਂ ਦਵਾਈ ਤੋਂ ਅਸੀਂ ਉਹਨਾਂ ਨੂੰ ਪ੍ਰੋਪਰ ਉਹਨਾਂ ਦੇ ਅਸਲ 'ਚ ਸਬਕੌਂਸ਼ੀਅਸ ਮਾਈਂਡ ਤੱਕ ਅਸੀਂ ਪਹੁੰਚ ਕਰਨੀ ਹੁੰਦੀ ਹੈ, ਕਿਉਂਕਿ ਮੈਂ ਉਹਨਾਂ ਦੀਆਂ ਪ੍ਰੋਪਰ ਕਲਾਸਾਂ ਲਾਉਂਦੇ ਹਾਂ, ਉਹਨਾਂ ਨੂੰ ਗੱਲ ਸਮਝਾਉਂਦੇ ਹਾਂ।
ਮਤਲਬ ਕਲਾਸਾਂ ਲਾਉਂਦੇ ਹੋ?
ਪਹਿਲਾਂ ਉਹਨਾਂ ਦੇ ਕੌਂਸ਼ੀਅਸ ਮਾਈਂਡ ਨਾਲ ਗੱਲਾਂ ਕਰਦੇ ਹਾਂ, ਫਿਰ ਸਬਕੌਂਸ਼ੀਅਸ ਤੱਕ ਪਹੁੰਚ ਕਰਦੇ ਹਾਂ ਅਤੇ ਫਿਰ ਉਹ ਠੀਕ ਹੋ ਜਾਂਦੇ ਨੇ। ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਵੱਡੇ ਵੱਡੇ ਮਨੋਵਿਗਿਆਨਕ ਹੋਏ ਨੇ, ਜਿਵੇਂ ਜਿਹਦੇ ਵਿੱਚ ਵਿਲੀਅਮ ਜੇਮਸ ਇਹ ਕਹਿੰਦਾ ਕਿ ਉੱਨੀਵੀਂ ਸਦੀ ਦੇ ਵਿੱਚ, ਉਹ ਆਪਣੇ ਹਿਸਾਬ ਨਾਲ ਗੱਲ ਕਰਦਾ, ਵਿਲੀਅਮ ਜੇਮਸ ਕਹਿੰਦਾ ਉੱਨੀਵੀਂ ਸਦੀ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਖੋਜ ਹੋਈ ਹੈ ਉਹ ਕੋਈ ਭੌਤਿਕ ਖੋਜ ਨਹੀਂ ਹੋਈ, ਸਭ ਤੋਂ ਵੱਡੀ ਖੋਜ ਹੋਈ ਹੈ ਉਹ ਆਸਥਾ ਦੇ ਖੇਤਰ ਵਿੱਚ ਉਪ ਅਪਜੇ ਅਵਚੇਤਨ ਮਨ ਦੀ ਸ਼ਕਤੀ ਦੀ ਖੋਜ ਹੋਈ ਸੀਗੀ, ਸਭ ਤੋਂ ਵੱਡੀ ਇਹ ਖੋਜ ਹੋਈ ਹੈ। ਤਾਂ ਇਹ ਤੋਂ ਇਲਾਵਾ ਅਸੀਂ ਉਸੇ ਥਿਊਰੀ 'ਤੇ ਕੰਮ ਕਰਦੇ ਹਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਥਿਊਰੀ ਹੈ ਕਿ ਜੈਸਾ ਬੋਲ ਜੈਸਾ ਸੇਵੇ ਤੈਸੋ ਹੋਏ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜਿਵੇਂ ਦਾ ਕੋਈ ਸਿਮਰਨ ਕਰਦਾ ਉਹੋ ਜਿਹਾ ਉਹ ਹੋ ਜਾਂਦਾ। ਜੇ ਅਸੀਂ ਪੋਜ਼ੀਟਿਵ ਸੋਚਾਂਗੇ ਪੋਜ਼ੀਟਿਵ ਹੋ ਜਾਂਗੇ। ਇਸੇ ਗੱਲ ਨੂੰ ਅਮਰੀਕਾ ਦਾ ਇੱਕ ਬਹੁਤ ਵੱਡਾ ਦਾਰਸ਼ਨਿਕ ਹੈ ਰਾਲਫ ਵਾਲਡੋ ਐਮਰਸਨ, ਉਹ ਕਹਿੰਦਾ ਹੈ ਕਿ ਮਨੁੱਖ ਜਿਹੜਾ ਸਾਰਾ ਦਿਨ ਸੋਚਦਾ ਰਹਿੰਦਾ, ਉਹੀ ਉਹ ਅਸਲ ਵਿੱਚ ਬਣ ਜਾਂਦਾ, ਜਿਹਨੂੰ ਆਪਣੇ ਸਿਆਣੇ ਬਜ਼ੁਰਗਾਂ ਨੇ ਬਹੁਤ ਸੌਖੇ ਸ਼ਬਦਾਂ 'ਚ ਕਹਿਤਾ, ਜਿਹੋ ਜਿਹੀ ਨੀਤ ਉਹੋ ਜਿਹੀ ਮੁਰਾਦ। ਤਾਂ ਅਸੀਂ ਜਿਹੜੇ ਨਸ਼ਈ ਬੰਦੇ ਉਹਨਾਂ ਨੂੰ ਇਹ ਸਮਝਾਉਂਦੇ ਆ, ਉਹ ਕਹਿੰਦੇ ਬਾਈ ਦਰਦ ਹੋਣ ਲੱਗ ਜਾਂਦਾ। ਦਰਦ ਦਾ ਸਾਡੇ ਕੋਲੇ ਹੈ ਫਾਰਮੂਲਾ ਵੀ ਕਿਵੇਂ ਰੋਕਣਾ। ਦਰਦ ਬਿਨਾਂ ਦਵਾਈ ਤੋਂ ਰੁਕ ਜਾਂਦਾ, ਤੋੜ ਰੁਕ ਜਾਂਦੀ ਹੈ, ਜੀ ਲੱਗਣੋਂ ਹਟ, ਜੀ ਨਹੀਂ ਕਰੂਗਾ ਬੰਦੇ ਦਾ। ਪਰ ਅਸੀਂ ਫਿਰ ਵੀ ਇਹ ਕਹਿੰਦੇ ਹਾਂ ਜਿਹੜੇ, ਕਿਉਂਕਿ ਸਾਰੇ ਬੰਦੇ ਸਾਡੇ ਤੱਕ ਪਹੁੰਚ ਵੀ ਨਹੀਂ ਸਕਣਗੇ, ਜਿਹੜੇ ਹਲਕਾ ਜਿਹਾ ਦਰਦ ਵੀ ਨਹੀਂ ਝੱਲਦੇ, ਜ਼ਿਆਦਾ ਦਰਦ ਹੁੰਦਾ ਮੈਂ ਮੰਨਦਾ, ਮਾੜਾ ਜਿਹਾ ਹਲਕਾ, ਜਾਂ ਕਈਆਂ ਨੂੰ ਚਾਰ ਬਾਸੀਆਂ ਆ ਗਈਆਂ, ਬਾਈ ਬਾਸੀਆਂ ਆਉਂਦੀਆਂ ਨੇ। ਮੈਂ ਕਹਿੰਦਾ ਕਿ ਇੱਕ ਔਰਤ ਨੂੰ ਪੁੱਛੋ ਨਾ, ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਵੀਰਾਂ ਨੂੰ ਅਤੇ ਭੈਣਾਂ ਨੂੰ, ਆਪਣੀ ਮਾਂ ਨਾਲ ਸੰਗ ਸ਼ਰਮ ਲਾਹ ਕੇ ਆਪਣੀ ਮਾਂ ਨਾਲ ਇੱਕ ਗੱਲ ਕਰਿਓ ਕਿ ਮਾਂ ਮੈਨੂੰ ਸੱਚ ਦੱਸ, ਸੰਗੀ ਨਾ, ਤੇਰੀ ਜ਼ਿੰਦਗੀ 'ਚ ਸਭ ਤੋਂ ਵੱਡਾ ਦਰਦ ਕਦੋਂ ਹੋਇਆ? ਇੱਕ ਔਰਤ ਦੀ ਜ਼ਿੰਦਗੀ 'ਚ ਸਭ ਤੋਂ ਵੱਡਾ ਦਰਦ ਹੋਇਆ ਜਦੋਂ ਉਹਨੇ ਬੱਚੇ ਨੂੰ ਜਨਮ ਦਿੱਤਾ, ਜਦੋਂ ਉਹ ਮਾਂ ਹੋਈ। ਉਦੋਂ ਇੰਨਾ ਦਰਦ ਹੋਇਆ ਜੇ ਆਪਣੀਆਂ ਦੋ ਸੌ ਛੇ ਹੱਡੀਆਂ ਯਕਦਮ ਟੁੱਟ ਜਾਣ, ਇੰਨਾ ਦਰਦ ਇੱਕ ਔਰਤ ਨੂੰ ਉਦੋਂ ਹੁੰਦਾ ਜਦੋਂ ਉਹ ਆਪਣੇ ਬੱਚੇ ਨੂੰ ਜਨਮ ਦਿੰਦੀ ਹੈ। ਤਾਂ ਉਹ ਦਰਦ ਬਾਰੇ ਉਹਨੂੰ ਪਤਾ ਹੁੰਦਾ, ਕਿਉਂਕਿ ਬੀਬੀਆਂ ਪੁਰਾਣੀਆਂ ਬਜ਼ੁਰਗ ਮਾਵਾਂ ਦੱਸ ਦਿੰਦੀਆਂ ਨੇ, ਕੁੜੀਏ ਕਾਇਮ ਰਹੀਂ, ਤੇਰੇ ਇੰਨਾ ਦਰਦ ਹੋਣਾ। ਪਰ ਇੱਕ ਦਰਦ ਜਿਹੜਾ ਬੜਾ ਸਿਖਰਲਾ ਦਰਦ ਹੈ, ਮਾਂ ਨੇ ਆਪ ਝੱਲਿਆ, ਹੱਸ ਹੱਸ ਕੇ ਗਿਣਦੀ ਰਹੀ, ਛੇ ਮਹੀਨੇ ਰਹਿ ਗਏ ਉਸ ਦਰਦ ਨੂੰ, ਤਿੰਨ ਮਹੀਨੇ ਰਹਿ ਗਏ, ਪੰਦਰਾਂ ਦਿਨ ਰਹਿ ਗਏ, ਸੱਤ ਦਿਨ ਰਹਿ ਗਏ, ਉਹ ਦਰਦ ਉਸ ਮਾਂ ਨੇ ਝੱਲਿਆ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਨੌਜਵਾਨ ਵੀਰਾਂ ਨੂੰ ਕਹਿਣਾ ਕਿ ਜੇ ਹਲਕੀ ਜਿਹੀ ਬਾਸੀ ਆ ਗਈ, ਇਹ ਉਹ ਤੁਹਾਡੇ ਮਾਂ ਬਣਨ ਲਈ ਤੁਹਾਨੂੰ ਜਨਮ ਦੇਣ ਵੇਲੇ ਮਾਂ ਨੇ ਜਿਹੜਾ ਦਰਦ ਝੱਲਿਆ ਉਹਨੂੰ ਯਾਦ ਕਰ ਲਓ, ਇਹ ਬਾਸੀਆਂ ਬੂਸੀਆਂ ਦਾ ਫਿਕਰ ਹਟ ਜੂਗਾ। ਇੱਕ ਵਾਰੀ ਮੂੰਹ ਅੱਡ ਲਓ, ਦਸ ਵਾਰੀ ਅੱਡ ਲਓ, ਵੀਹ ਵਾਰੀ ਬਾਸੀ ਲੈਣੀ ਪੈ ਜੂ, ਐਡਾ ਵੱਡਾ ਕੋਈ ਮੁੱਦਾ ਨਹੀਂ ਹੈ, ਐਵੇਂ ਹਊਆ ਬਣਿਆ ਹੋਇਆ। ਸਭ ਨਸ਼ੇ ਛੱਡੇ ਜਾ ਸਕਦੇ ਆ, ਕਿਸੇ ਵੀ ਉਮਰ 'ਚ ਛੱਡੇ ਜਾ ਸਕਦੇ ਆ ਅਤੇ ਵੱਡੀਆਂ ਵੱਡੀਆਂ ਪ੍ਰੋਬਲਮਾਂ ਹੱਲ ਹੋ ਸਕਦੀਆਂ, ਕਿਉਂਕਿ ਸਾਡੇ ਮਨ ਦੀ ਪਾਵਰ ਬਹੁਤ ਜ਼ਿਆਦਾ ਹੈ। ਇਸੇ ਪਾਵਰ ਦੀ ਅਸੀਂ ਵਰਤੋਂ ਕਰਕੇ ਅਸੀਂ ਬਿਲਕੁਲ ਠੀਕ ਹੋ ਸਕਦੇ ਹਾਂ।
ਜਿਵੇਂ ਵਿਦੇਸ਼ਾਂ 'ਚ ਵੀ ਬਹੁਤ ਸਾਰੇ ਲੋਕ ਸੁਣ ਰਹੇ ਹੋਣਗੇ, ਜੇ ਕੋਈ ਵਿਦੇਸ਼ਾਂ 'ਚ ਬੈਠਾ ਹੈ ਕੋਈ, ਉਹ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਕੋਈ, ਤੁਸੀਂ ਉਹਦੀ ਹੈਲਪ ਕਰ ਸਕਦੇ ਹੋ?
ਆਉਂਦੇ ਸਾਡੇ ਕੋਲ ਵਿਦੇਸ਼ਾਂ 'ਚੋਂ ਬੰਦੇ ਆਉਂਦੇ ਆ ਜੀ। ਆਸਟ੍ਰੇਲੀਆ ਤੋਂ ਨੌਜਵਾਨ ਵੀਰ ਆਇਆ, ਪੰਜ ਸਾਲ ਬਾਅਦ ਕਹਿੰਦਾ ਵੀਰੇ ਅੱਜ ਪਹਿਲੀ ਵਾਰੀ ਨੀਂਦ ਆਈ ਹੈ। ਕੈਨੇਡਾ ਤੋਂ ਆਇਆ, ਬਿਲਕੁਲ ਠੀਕ ਠਾਕ ਹੈ, ਸ਼ਰਾਬ ਦੀ ਆਦਤ ਸੀਗੀ। ਫਰਾਂਸ ਤੋਂ ਆਇਆ, ਡਿਪਰੈਸ਼ਨ ਦੀ ਪ੍ਰੋਬਲਮ ਸੀ, ਕਾਫੀ ਹੱਦ ਤੱਕ ਠੀਕ ਹੈ। ਸਭ ਕੁਝ ਠੀਕ ਠਾਕ, ਚੜ੍ਹਦੀ ਕਲਾ 'ਚ ਹੈ ਜੀ।
ਮਤਲਬ ਉਹ ਠੀਕ ਜਦੇ ਤਦੀ ਹੋਏਗਾ, ਗੱਲ ਕਰ ਸਕਦਾ ਤੁਹਾਡੇ ਨਾਲ, ਠੀਕ ਤਦੀ ਹੋਏਗਾ ਜੇ ਇੱਥੇ ਆਏਗਾ।
ਇੱਕ ਤੋਂ ਸੱਤ। ਕਈ ਵੀਰ ਕਹਿੰਦੇ ਨੇ ਔਨਲਾਈਨ ਕਲਾਸਾਂ, ਸਾਡਾ ਕੋਈ ਔਨਲਾਈਨ ਦਾ ਤਜਰਬਾ ਨਹੀਂ ਹੈ, ਕਿਉਂਕਿ ਅਸੀਂ ਉਨੀ ਗੱਲ ਹੀ ਕਰੀਏ ਜਿੰਨੀ ਇੱਕ ਅਸੀਂ ਕਰਨ ਜੋਗੇ ਹੈਗੇ ਹਾਂ ਜੀ।
ਤੇ ਲਾਸਟ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਨੌਜਵਾਨੀ ਅੱਜ ਚਿੱਟੇ ਨੇ ਉਜਾੜ ਕੇ ਰੱਖਤੀ, ਇਹ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਸਿੱਖ ਪ੍ਰਚਾਰਕ ਵੀ ਹੋ ਤੁਸੀਂ, ਬੁੱਧੀਜੀਵੀ ਵੀ ਹੋ।
ਮੈਂ ਤਾਂ ਬੇਨਤੀ ਕਰਦਾ ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਜੇ ਕੋਈ ਗਲਤ ਰਾਹ 'ਤੇ ਹੈ ਕਿ ਵੀਰੇ ਤੁਸੀਂ ਅਸਲ ਵਿੱਚ ਚਿੱਟੇ ਵਾਲੇ ਮੁੰਡਿਆਂ ਨੂੰ ਮੈਂ ਇੱਥੇ ਕਹਿਣਾ, ਜਾਂ ਨਸ਼ੇ ਵਾਲਿਆਂ ਨੂੰ ਵੀ ਕਹਿਣਾ ਡਿਪਰੈਸ਼ਨ ਕਿ ਵੀਰੇ, ਨਸ਼ੇ ਵਾਲਿਆਂ ਨੂੰ ਖਾਸ ਤੌਰ 'ਤੇ, ਵੀਰੇ ਤੁਸੀਂ ਇਹੋ ਜਿਹੇ ਨਹੀਂ ਹੈਗੇ ਜਿਹੋ ਜਿਹੇ ਤੁਸੀਂ ਦਿਖ ਰਹੇ ਹੋ। ਤੁਸੀਂ ਬੰਦੇ ਇੰਨੇ ਮਾੜੇ ਨਹੀਂ ਸੀ, ਕਿਸੇ ਫੁਕਰਪੁਣੇ 'ਚ ਲੱਗ ਗਏ ਤੁਸੀਂ, ਕਿਸੇ ਨੇ ਕਹਿ ਤਾ ਲਾ ਕੇ ਤਾਂ ਦੇਖ, ਲਾ ਕੇ ਤਾਂ ਦੇਖ, ਚਾਮਲ ਕੇ ਲੱਗ ਗਏ। ਕੋਈ ਗੱਲ ਨਹੀਂ, ਗਲਤੀ ਹੋ ਗਈ, ਹੌਲੀ ਹੌਲੀ ਇਹਨੂੰ ਸਬਕੌਂਸ਼ੀਅਸ 'ਚੋਂ ਆਪਾਂ ਇੱਕ ਦਿਨ, ਦੋ ਦਿਨ, ਚਾਰ ਦਿਨ 'ਚ ਕੱਢੀਏ। ਅਤੇ ਤੁਸੀਂ ਇੱਥੇ ਪੰਜਾਬ ਦੀ ਰੀੜ੍ਹ ਦੀ ਹੱਡੀ ਹੋ ਅਤੇ ਤੁਸ ਤੁਹਾਡੇ ਸਿਰ 'ਤੇ ਸਾਰਾ ਸਮਾਜ ਚੱਲਣਾ। ਮੈਂ ਦੇਖਿਆ ਜਿਹੜੇ ਮੁੰਡੇ ਨਸ਼ੇ 'ਚ ਵੀ ਪਏ ਨੇ, ਉਹ ਬੰਦੇ ਵੈਸੇ ਮਾੜੇ ਨਹੀਂ ਹੈਗੇ, ਉਹ ਇਹ ਨਹੀਂ ਵੀ ਉਹਨਾਂ ਦਾ ਕਿਰਦਾਰ ਡਿੱਗਿਆ ਜਾਂ ਉਹ ਇੱਕ ਮਰੀਜ਼ ਨੇ।
ਉਹ ਤਾਂ ਮਰੀਜ਼ ਨੇ ਮੰਨ ਲਓ।
ਅਸੀਂ ਉਹਨਾਂ ਨਾਲ ਕੋਈ ਨਫ਼ਰਤ ਨਾ ਕਰੀਏ, ਅਸੀਂ ਉਹਨਾਂ ਦੀ ਪ੍ਰਾਈਵੇਸੀ ਦਾ ਪੂਰਾ ਖਿਆਲ ਰੱਖਦੇ ਹਾਂ ਹੱਦੋਂ ਵੱਧ। ਅਸੀਂ ਪੇਸ਼ ਇਹ ਵੀ ਕਹਿੰਦੇ ਹਾਂ ਕਿ ਤੁ ਤੁਹਾਡੇ ਘਰਦਿਆਂ ਨੂੰ ਵੀ ਨਹੀਂ ਅਸੀਂ ਦੱਸਦੇ, ਪਰ ਸਾਨੂੰ ਸੱਚ ਦੱਸ ਦਿਓ ਤੁਸੀਂ ਨਸ਼ਾ ਕਿਹੜਾ ਵਰਤਦੇ ਹੋ, ਤੋੜ ਹੁਣ ਲੱਗ ਰਹੀ ਹੈ, ਹੁਣ ਹਟ ਗਈ ਜਾਂ ਹੁਣ ਥੋਟ ਜਾਂਦਾ ਇਕੱਲਾ ਸਾਰਾ। ਸਾਨੂੰ ਜਿਹੜਾ ਸੱਚ ਦੱਸਦਾ ਉਹ ਤਾਂ ਹੰਡਰਡ ਪਰਸੈਂਟ ਠੀਕ ਹੁੰਦਾ ਜੀ।
ਇੱਕ ਇਹ ਵੀ ਦੱਸਿਓ, ਬਹੁਤ ਸਾਰੇ ਲੋਕ ਤੁਹਾਡੇ ਤੋਂ ਪਹਿਲਾਂ, ਤੁਸੀਂ ਤਾਂ ਇੱਕ ਸਿੱਖ ਪ੍ਰਚਾਰਕ ਤੋਂ ਪਹਿਲਾਂ ਵੀ ਪ੍ਰਚਾਰ ਕਰਦੇ ਰਹੇ ਹੋ, ਸਰਬੱਤ ਭ ਦੇ ਭਲੇ ਦੇ ਕਾਰਜ ਕਰਦੇ ਰਹੇ ਹੋ, ਬਹੁਤ ਸਾਰੇ ਲੋਕ ਇਹਦਾ ਗਲਤ ਜਿਹੜਾ ਹੈਗਾ ਉਹ ਵੀ ਮਤਲਬ ਕਿ ਕਿਤੇ ਨਾ ਕਿਤੇ ਇਸਤੇਮਾਲ ਕਰ।
ਹਾਂ, ਜਿਹੜੇ ਜਿਹੜੇ ਕਰਦੇ ਨੇ ਪਖੰਡ, ਉਹ ਉਹਨਾਂ ਨੂੰ ਮਤਲਬ ਨਹੀਂ ਕਰਨਾ ਚਾਹੀਦਾ। ਮੈਂ ਕਹੂੰਗਾ ਕਿ ਠੀਕ ਢੰਗ ਨਾਲ ਵੀ ਰੋਟੀ ਖਾਣੀ ਹੈ, ਪੈਸੇ ਤਾਂ ਠੀਕ ਢੰਗ ਨਾਲ ਵੀ ਬਹੁਤ ਬਣ ਜਾਂਦੇ ਨੇ। ਤੁਸੀਂ ਜਾਇਜ਼ ਕੰਮ ਕਰੋ, ਇਸ ਪਾਵਰ ਨੂੰ, ਇਸ ਵਿੱਦਿਆ ਨੂੰ ਠੀਕ ਢੰਗ ਨਾਲ ਵਰਤੋ। ਆਪਾਂ ਕਿਉਂ ਕਿਸੇ ਨੂੰ ਵਹਿਮਾਂ ਭਰਮਾਂ 'ਚ ਪਾਉਣਾ? ਗੁਰੂ ਸਾਹਿਬ ਬਖਸ਼ਿਸ਼ ਕਰਨ, ਮੈਨੂੰ ਲੱਗਦਾ ਸਭ ਕੁਛ ਠੀਕ ਠਾਕ ਹੋਊਗਾ ਜੀ ਬਹੁਤ।
ਕਿੰਨੇ ਕੁ ਦਿਨਾਂ ਦੀਆਂ ਕਲਾਸਾਂ ਲਾਸਟ ਦੱਸਿਓ ਵੀ ਕਿਵੇਂ ਸੰਪਰਕ ਕਰੇ ਤੁਹਾਡੇ ਨਾਲ, ਕੋਈ ਨੰਬਰ ਨਾ ਦੱਸਿਓ, ਵੈਸੇ ਮੋਟੇ ਤੌਰ 'ਤੇ ਕਿਵੇਂ ਸੰਪਰਕ ਕਰੇ ਤੁਹਾਡੇ ਨਾਲ?
ਇੱਕ ਤੋਂ ਲੈ ਕੇ ਜੀ ਨੰਬਰ ਸੰਪਰਕ ਤਾਂ ਇਹੀ ਹੈ, ਫਿਰ ਨੰਬਰ ਆਸਰੇ ਫੋਨ ਕਰ ਲੈਂਦੇ ਨੇ ਚੁਰਾਨਵੇਂ ਛੇ ਸੌ ਅਠੱਤੀ ਉਨਾਸੀ ਦੋ ਸੌ ਅਠੱਤਰ 'ਤੇ।
ਦੱਸ ਦਿਓ ਨੰਬਰ ਮੈਨੂੰ।
ਸਾਡਾ ਇੱਕ ਵੀਰ ਹੈ, ਉਹ ਜਵਾਬ ਦਿੰਦਾ ਜਦੋਂ ਉਹਨੂੰ ਟਾਈਮ ਲੱਗਦਾ। ਕਈ ਵਾਰੀ ਫੋਨ ਨਾ ਚੱਕਿਆ ਜਾਵੇ, ਉਹ ਬੈਕ ਕਾਲ ਕਰਦਾ, ਭਾਵੇਂ ਤੁਹਾਨੂੰ ਚਾਰ ਦਿਨਾਂ ਨੂੰ ਕਰੇ, ਅਤੇ ਉਹ ਫਿਰ ਉਹਦੇ 'ਤੇ ਤੁਸੀਂ ਕਾਲਾਂ ਕਰਦੇ ਹੋ, ਉਹ ਜਵਾਬ ਦਿੰਦਾ। ਟਾਈਮ ਪਾਸ ਵਾਲੇ ਬੰਦੇ ਸਾਨੂੰ ਫੋਨ ਨਾ ਕਰਨ। ਅਤੇ ਦੂਜਾ ਜਿਹੜੇ ਇੱਕ ਪ੍ਰੋਪਰ ਠੀਕ ਹੋਣਾ ਚਾਹੁੰਦੇ ਆ, ਇੱਕ ਤੋਂ ਸੱਤ ਕਲਾਸਾਂ ਦਾ ਮੁੱਦਾ, ਉਹਨਾਂ ਨੂੰ ਉਸ ਹਿਸਾਬ ਨਾਲ ਆਉਣਾ ਪੈਂਦਾ ਜੀ। ਅਤੇ ਅਸੀਂ ਕਹਿੰਦੇ ਹਾਂ ਵੀ ਜਿਹੜਾ ਕੋਈ ਨਸ਼ੇ ਵਾਲਾ ਬੰਦਾ, ਉਹਦੇ ਨਾਲ ਕੋਈ ਜ਼ਰੂਰ ਹੋਵੇ, ਉਹਨੂੰ ਇਕੱਲੇ ਨੂੰ ਨਾ ਛੱਡੋ, ਉਹਦੇ ਨਾਲ ਹੋਵੇ, ਕਿਉਂਕਿ ਉਹ ਨਾ ਹੋਵੇ ਉਹ ਬੰਦਾ ਸਾਡੇ ਕੋਲ ਝੂਠ ਬੋਲੀ ਜਾਵੇ, ਅਸੀਂ ਮੰਨੀ ਜਾਈਏ ਵੀ ਠੀਕ ਹੋ ਗਿਆ। ਸਾਨੂੰ ਤਾਂ ਸੱਚ ਚਾਹੀਦਾ ਹੁੰਦਾ।
ਮਤਲਬ ਜਿਹੜਾ ਸੱਚ ਦੱਸੂਗਾ ਉਹ ਹੀ ਠੀਕ ਹੋਏਗਾ,
ਉਹ ਠੀਕ ਹੋਊਗਾ ਜੀ। ਅਸੀਂ ਕਿਸੇ ਨੂੰ ਧੱਕੇ ਨਾਲ ਨਹੀਂ ਕਰ ਸਕਦੇ। ਜੇ ਉਹ ਚਾਹੁੰਦਾ ਹੀ ਨਹੀਂ, ਕਈ ਘਰ ਦੇ ਧੱਕੇ ਨਾਲ ਲੈ ਆਉਂਦੇ ਮੁੰਡੇ ਨੂੰ, ਅਸੀਂ ਕਹਿੰਦੇ ਬਾਈ ਐਂ ਕਰ, ਉਹ ਕਹਿੰਦਾ ਜੀ ਮੈਂ ਤਾਂ ਮੇਰਾ ਤਾਂ ਇੱਛਾ ਹੀ ਹੈ ਨਹੀਂ, ਮੈਂ ਨਹੀਂ ਛੱਡਣਾ। ਫਿਰ ਅਸੀਂ ਇੱਥੋਂ ਭੇਜਦੇ ਹਾਂ ਉਹਨੂੰ ਵਾਪਸ ਵੀ ਨਹੀਂ ਹੋ ਸਕਣਾ। ਸੋ ਉਹ ਤਾਂ ਹੰਡਰਡ ਪਰਸੈਂਟ ਹੈ ਜੀ, ਸਾਡਾ ਰਿਜ਼ਲਟ ਨੱਬੇ ਪਰਸੈਂਟ ਹੈ, ਦਸ ਪਰਸੈਂਟ ਇਸ ਕਰਕੇ ਨਹੀਂ ਰਿਹਾ ਜਿਹੜੇ ਬੰਦੇ ਝੂਠ ਬੋਲਦੇ ਰਹੇ ਸਾਨੂੰ, ਬਸ ਉਹਨਾਂ ਉਹਨਾਂ ਦੀ ਸਮੱਸਿਆ ਆਈ ਹੈ, ਬਾਕੀ ਤਾਂ ਸਭ ਠੀਕ ਠਾਕ ਨੇ, ਚੜ੍ਹਦੀ ਕਲਾ 'ਚ।
ਜਿਹੜਾ ਸੱਚ ਬੋਲਦਾ ਉਹਦਾ ਮਸਲਾ ਹੱਲ। ਤੁਸੀਂ ਕੀਮਤੀ ਸਮਾਂ ਸਾਨੂੰ ਦਿੱਤਾ ਮਾਝੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਜੀ, ਗੁਰੂ ਸਾਹਿਬ ਬਖਸ਼ਿਸ਼ ਕਰਨ। ਬਹੁਤ ਸਾਰੇ ਵੀਰ ਇਹ 'ਤੇ ਚੈਲੰਜ ਵੀ ਕਰਦੇ ਆ, ਬਹੁਤ ਸਾਰੇ ਵੀਰ ਕਹਿੰਦੇ ਸਾਨੂੰ ਕਰਕੇ ਦਿਖਾਓ। ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਗੱਲ ਨੂੰ ਸਮਝੋ, ਇਹ ਚੈਲੰਜ ਦੀ ਖੇਡ ਨਹੀਂ ਹੈ। ਜਿਹੜਾ ਬੰਦਾ ਸਹਿਯੋਗ ਦਿੰਦਾ ਉਹਦੇ ਹੀ ਸਬਕੌਂਸ਼ੀਅਸ ਤੱਕ ਪਹੁੰਚਿਆ ਜਾਊਗਾ ਅਤੇ ਉੱਥੇ ਪਹੁੰਚ ਕੇ ਹੀ ਉਹ ਮਸਲਾ ਹੱਲ ਹੁੰਦਾ। ਚੈਲੰਜ ਨਹੀਂ ਵੀ ਤੁਸੀਂ ਕਈ ਬੰਦੇ ਇੱਕ ਨੇ ਕਰ ਰਿਹਾ, ਫਿਰ ਜੇ ਐਂ ਛੂਹ ਕਰਕੇ ਹੋ ਜਾਂਦਾ, ਫਿਰ ਐਂ ਚਿੱਟਾ ਛੁਡਾ ਦਿਓ ਸਭ ਦਾ, ਐਂ ਸਭ ਦਾ ਤਾਂ ਛੁੱਟਣਾ ਹੀ ਨਹੀਂ ਇਹ। ਉਹਦੇ ਸਬਕੌਂਸ਼ੀਅਸ ਤੱਕ ਛੂਹ ਕਰਕੇ ਥੋੜ੍ਹਾ ਪਹੁੰਚਿਆ ਜਾਊ।
ਜਿਹੜਾ ਚਾਹੁੰਦਾ ਹੈ।
ਉਹ ਜਿਹੜਾ ਮੈਂ ਛੂਹ ਕਰਕੇ ਕਰ ਰਿਹਾ, ਕਿਉਂਕਿ ਪਹਿਲਾਂ ਮੈਂ ਉਹਦੇ ਮਾਇੰਡ ਦੇ ਵਿੱਚ ਜਾ ਚੁੱਕੀ ਮੇਰੀ ਆਵਾਜ਼, ਉਹ ਤਾਂ ਹੋ ਰਿਹਾ ਹੁਣ।
ਉਹ ਇੱਦਾਂ ਨਹੀਂ ਅਚਨਚੇਤ ਹੋ ਗਿਆ। ਇਸ ਕਰਕੇ ਇਹ ਪੂਰੀ ਫਿਲੋਸਫੀ ਹੈ, ਇਹ ਬੰਦਿਆਂ ਨੂੰ ਸਮਝ ਲੈਣਾ ਚਾਹੀਦਾ। ਬਹੁਤ ਸਾਰੇ ਸਾਡੇ ਭਰਾ ਨੇ ਜਿਹੜੇ ਪੁਰਾਣਾ ਸਟਾਈਲ ਕਰਦੇ ਆ, ਮੈਂ ਠੀਕ ਹੈ ਉਹਨਾਂ ਦਾ ਵੀ ਬਹੁਤ ਸਤਿਕਾਰ ਕਰਦਾ, ਪਰ ਉਹਨੇ ਅਪਡੇਟ ਹੋ ਗਈਆਂ ਚੀਜ਼ਾਂ, ਉਹ ਜਾਂ ਤਾਂ ਅਪਡੇਟ ਕਰ ਲੈਣ। ਜੇ ਕਿਸੇ ਨੇ ਮੋਬਾਇਲ ਸੁੱਚਾਂ ਵਾਲਾ ਚਲਾਇਆ ਨੋਕੀਆ ਦਾ, ਵਧੀਆ ਸੀਗਾ ਉਹ ਵੀ, ਤਾਂ ਇਹਦਾ ਮਤਲਬ ਇਹ ਤਾਂ ਨਹੀਂ ਵੀ ਹੁਣ ਉਹ ਟੱਚ ਸਕਰੀਨ ਜੇ ਆ ਗਏ ਫੋਨ ਤਾਂ ਉਹ ਕਹੂਗਾ ਨਹੀਂ ਯਾਰ ਮੈਂ ਤਾਂ ਐਂ ਫੋਨ ਲਾਉਂਦਾ ਰਿਹਾ, ਇੱਦਾਂ ਕਿਵੇਂ ਤੁਸੀਂ ਟੱਚ ਨਾਲ ਕਿਵੇਂ ਕਰ ਦੋਗੇ, ਮੈਂ ਤਾਂ ਵਰਤਦਾ ਪੰਜਾਹ ਸਾਲਾਂ ਤੋਂ। ਵੀ ਤੂੰ ਪੁਰਾਣਾ ਵਰਤਦਾ ਸੁੱਚਾਂ ਵਾਲਾ, ਹੁਣ ਟੱਚ ਸਕਰੀਨ ਆ ਗਏ। ਇਹ
ਨਹੀਂ, ਤੁਹਾਨੂੰ ਕਾਫੀ ਲੰਮਾ ਸਮਾਂ ਲੱਗਿਆ ਹੋਊ ਇੱਥੇ ਤੱਕ ਪਹੁੰਚਣ ਲਈ, ਬਹੁਤ ਮਿਹਨਤ ਕਰਨੀ।
ਹਾਂਜੀ, ਮੈਂ ਇਹਦੇ 'ਤੇ ਗੁਰੂ ਸਾਹਿਬ ਦੀ ਕਿਰਪਾ ਨਾਲ, ਕਿਉਂਕਿ ਮੈਂ ਮਨੋਵਿਗਿਆਨ, ਗੁਰਬਾਣੀ ਮਨੋਵਿਗਿਆਨ ਨਹੀਂ, ਗੁਰਬਾਣੀ ਤਾਂ ਬਹੁਤ ਸਿਖਰ ਹੈ, ਗੁਰਬਾਣੀ ਤਾਂ ਰੱਬ ਹੈ, ਪਰ ਗੁਰਬਾਣੀ ਦੇ ਵਿੱਚ ਵੀ ਮਨੋਵਿਗਿਆਨ ਹੈ, ਇਹ ਠੀਕ ਹੈ। ਤਾਂ ਉਹ ਗੁਰਬਾਣੀ, ਜਿਹੜਾ ਬੰਦਾ ਗੁਰਬਾਣੀ ਨਾਲ ਜੁੜਿਆ ਤਾਂ ਮਨੋਵਿਗਿਆਨਕ ਹੈ। ਗੁਰਬਾਣੀ ਦੇ ਵਿੱਚ ਤਾਂ ਬਹੁਤ ਕੁਛ ਸਾਡੀ, ਮੈਂ ਕਦੇ ਫਿਰ ਤੁਹਾਡੇ ਨਾਲ ਗੱਲ ਕਰੂੰਗਾ, ਜਿਹਦੇ 'ਚ ਸਾਡੀ ਮਰਿਆਦਾ ਦੇ ਵਿੱਚ, ਸਾਡੇ ਇਤਿਹਾਸ ਦੇ ਵਿੱਚ ਟੋਟਲੀ ਕਿੰਨੀ ਮਨ ਨੂੰ ਚੜ੍ਹਦੀ ਕਲਾ ਮਿਲਦੀ ਹੈ। ਤਾਂ ਉਹ ਉਸ ਕਰਕੇ ਜਿਹੜਾ ਗੁਰਬਾਣੀ ਨਾਲ ਜੁੜਦੇ ਆ ਉਹਦੇ ਨਾਲ ਵੀ ਗੱਲ ਬਣਦੀ ਹੈ। ਬਾਕੀ ਇਸ ਵਿਸ਼ੇ 'ਤੇ ਮੈਂ ਦੋ ਹਜ਼ਾਰ ਸੱਤ ਤੋਂ ਲੱਗਿਆ ਸੀਗਾ ਵੀ ਇਹ ਹੈ ਕੀ ਹੈ। ਜਦੋਂ ਮੈਂ ਪ੍ਰੋਫੈਸਰ ਸਾਹਿਬ ਸਿੰਘ ਤੋਂ ਇਹ ਪੜ੍ਹਿਆ, ਉਹਨਾਂ ਨੇ ਲਿਖੀਆਂ ਚਾਰ ਲਾਈਨਾਂ ਕਿ ਡਾਕਟਰ ਕੋਈ ਹੋਇਆ ਜਿਹਨੇ ਬਿਨਾਂ ਦਵਾਈ ਤੋਂ ਬੰਦੇ ਠੀਕ ਕਰਕੇ ਮੋੜੇ, ਕੀ ਸੀਗਾ। ਫਿਰ ਮੈਨੂੰ ਹੁਣ ਬਹੁਤ ਹਾਈ ਪੱਧਰ ਦੇ ਜਿਹੜੇ ਇਸ ਕੰਮ ਦੇ ਮਾਸਟਰ ਨੇ, ਉੱਥੇ ਜਾ ਜਾ ਕੇ ਮੈਂ ਲਗਾਤਾਰ ਕਰ ਰਿਹਾ ਵੱਖ ਵੱਖ ਬੰਦਿਆਂ ਕੋਲ, ਔਨਲਾਈਨ ਵੀ, ਜੋ ਵੀ ਜਿੱਥੋਂ ਮੈਨੂੰ ਕੁਛ ਮਿਲ ਰਿਹਾ। ਇਸੇ ਕਰਕੇ ਟਾਈਮ ਉੱਧਰਲੇ ਪਾਸੇ ਵੀ ਦੇ ਰਿਹਾ, ਹੋਰ ਵੀ ਅੱਗੇ ਅਸੀਂ ਵਧ ਰਹੇ ਹਾਂ।
ਨਹੀਂ, ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਤਾਂ ਤੁਸੀਂ ਕਰ ਰਹੇ ਹੋ, ਇੱਧਰਲੇ ਪਾਸੇ ਮਾਈਂਡ ਕਿਵੇਂ ਵੀ ਇਸ ਤਰ੍ਹਾਂ ਵੀ ਲੋਕਾਂ ਦਾ ਭਲਾ ਕੀਤਾ ਜਾ ਸਕਦਾ?
ਹਾਂ, ਲੋਕਾਂ ਦਾ ਭਲਾ ਤਾਂ ਮਤਲਬ ਇਹ ਮਨ 'ਚ ਸੀਗਾ ਵੀ ਆਪਾਂ ਇਹ ਦੱਸਣਾ ਕਿ ਇਹ ਇੱਕ ਪੜ੍ਹਾਈ ਹੈ, ਲਿਖਾਈ ਹੈ, ਪਰ ਲੋਕ ਠੀਕ ਹੋਣ ਲੱਗ ਗਏ ਤਾਂ ਉਹ ਕਹਿਣ ਲੱਗ ਗਏ, ਆਉਣ ਲੱਗ ਗਏ, ਫਿਰ ਉਹ ਸਿਸਟਮ ਬਣ ਗਿਆ। ਮੈਂ ਕੋਈ ਮਿੱਥ ਕੇ ਤਾਂ ਨਹੀਂ ਕੀਤਾ। ਮੈਨੂੰ ਲੱਗਦਾ ਕਿ ਇਹ ਮੈਂ ਵੀਰ ਜੀ ਗੁਰੂ ਗ੍ਰੰਥ ਸਾਹਿਬ 'ਚ ਭਰੋਸਾ ਰੱਖਦਾ। ਵੀਰ ਗੁਰਤੇਜ ਸਿੰਘ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਗੁਰਬਾਣੀ ਦਾ ਇੱਕ ਫੈਸਲਾ ਹੈ ਕਿ ਛਾਲਾਂ ਬਹੁਤ ਬੰਦੇ ਮਾਰਦੇ ਆ, ਆਹ ਕਰ ਲਈਏ, ਉਹ ਕਰ ਲਈਏ। ਆਪਣੀਆਂ ਛਾਲਾਂ ਬਾਈ ਜੀ, ਕੋਈ ਯਕੀਨ ਕਰੇ ਨਾ ਕਰੇ ਮੈਨੂੰ ਪਤਾ ਨਹੀਂ, ਆਪਣੀਆਂ ਮਾਰੀਆਂ ਹੋਈਆਂ ਛਾਲਾਂ ਕੁਛ ਨਹੀਂ ਕਰਦੀਆਂ। ਗੁਰਬਾਣੀ 'ਚ ਲਿਖਿਆ ਹੈ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਮੈਨੂੰ ਨਹੀਂ ਪਤਾ ਸੀ ਕਿ ਇੱਦਾਂ ਬੰਦੇ ਮੇਰੇ ਕੋਲ ਆਇਆ ਕਰਨਗੇ, ਉਹ ਠੀਕ ਹੋ ਜਾਇਆ ਕਰਨਗੇ। ਅਤੇ ਗੁਰੂ ਸਾਹਿਬ ਦੀ, ਮੈਂ ਤਾਂ ਮੈਂ ਨਹੀਂ ਠੀਕ ਕਰ ਰਿਹਾ, ਮੈਨੂੰ ਲੱਗਦਾ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੁੰਦਾ। ਮੇਰੀ ਕੀ ਔਕਾਤ ਹੈ ਜੀ, ਮੇਰੇ ਵਰਗੇ ਬੰਦੇ ਮਤਲਬ ਕਿੱਦਾਂ ਕਿਸੇ ਨੂੰ ਠੀਕ ਕਰ ਸਕਦੇ ਆ। ਮੈਂ ਤਾਂ ਆਪ ਕਿਸੇ ਨਿੱਜੀ ਪੂਜਾ ਦੇ ਸਖਤ ਖਿਲਾਫ ਹਾਂ। ਮੈਂ ਨਹੀਂ ਇੱਥੇ ਕਿਸੇ ਨੂੰ ਮ- ਪੈਰੀਂ ਹੱਥ ਲਾਉਣ ਦਿੰਦਾ। ਇੱਕ ਮੁੰਡੇ ਦੀ ਜਿਹੜਾ ਤਿੰਨ ਚਾਰ ਕਰੋੜ ਦਾ ਚਿੱਟਾ ਪੀਣ ਵਾਲਾ ਮੁੰਡਾ ਛੱਡ ਗਿਆ, ਉਹਦੀ ਮਾਂ ਮੇਰੇ ਕੋਲ ਇੱਦਾਂ ਲਿਟ ਗਈ ਸੀ ਲੰਬੀ। ਮੈਂ ਕਿਹਾ ਇੱਦਾਂ ਮਾਤਾ ਜੀ ਮੱਥਾ ਨਹੀਂ ਟੇਕਣਾ, ਉਹ ਮੰਨਣੀ ਨਾ। ਫਿਰ ਮੈਂ ਉਹਨੂੰ ਜਾਣ ਕੇ ਵਹਿਮ ਪਾਇਆ ਕਿ ਜੇ ਤੁਸੀਂ ਮੈਨੂੰ ਇੱਦਾਂ ਮੱਥਾ ਟੇਕਿਆ ਤਾਂ ਤੁਹਾਡਾ ਮੁੰਡਾ ਦੁਬਾਰਾ ਚਿੱਟੇ 'ਤੇ ਲੱਗ ਜੂ। ਮੈਂ ਮੇਰੇ ਵਰਗੇ ਬੰਦੇ ਨੂੰ ਮੱਥਾ ਨਹੀਂ, ਮੱਥਾ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਟੇਕਣਾ ਆ, ਜਿਹੜਾ ਸਾਡਾ ਸਭ ਕੁਛ ਹੈ। ਤਾਂ ਇਸ ਕਰਕੇ ਇਹ ਗੁਰੂ ਦੀ ਕਿਰਪਾ ਨਾਲ ਹੀ ਸਾਰਾ ਕੁਛ ਹੋ ਰਿਹਾ ਜੀ, ਮੈਨੂੰ ਲੱਗਦਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਥੂਈ ਨੂੰ ਦਿਓ ਇਜਾਜ਼ਤ, ਧੰਨਵਾਦ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।